ਛੇਵੇਂ ਪਾਤਸ਼ਾਹ ਜਦੋਂ ਗੁਰਗੱਦੀ ਦੇ ਉੱਤੇ ਬਿਰਾਜੇ, ਸੈਕਟਰੀ ਸਾਹਿਬ ਜੀ ਨੇ ਆਪ ਜੀ ਨੂੰ ਦੱਸ ਦਿੱਤਾ ਕਿ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਸਿੱਖ ਧਰਮ ਦੇ ਇਤਿਹਾਸ ਅੰਦਰ ਇੱਕ ਨਵਾਂ ਮੋੜ ਲੈ ਕੇ ਆਈ। ਮਿਸਟਰ ਮੈਕਾਲਫ ਨੇ ਜਿਹੜੀਆਂ ਲਾਈਨਾਂ ਲਿਖੀਆਂ, ਉਹਨਾਂ ਲਾਈਨਾਂ ਵਿੱਚੋਂ ਉਹਨਾਂ ਦੋ ਤਿੰਨ ਅੱਖਰ ਵੀ ਚੁਣੇ। ਮਿਸਟਰ ਮੈਕਾਲਫ ਕਹਿੰਦਾ ਹੈ, "The death of Guru Arjan is the great turning point in the history of the Sikh." Guru Arjan Dev ji ਦੀ ਸ਼ਹਾਦਤ ਸਿੱਖ ਕੌਮ ਵਿੱਚ ਇੱਕ ਨਵਾਂ ਕ੍ਰਾਂਤੀਕਾਰੀ ਮੋੜ ਲੈ ਕੇ ਆਈ ਕਿ ਮਾਲਾ ਵਾਲਾ ਹੱਥ ਕਿਰਪਾਨ ਦੇ ਮੁੱਠੇ ਦੇ ਉੱਤੇ ਪੈ ਗਿਆ। ਜਿਹੜੇ ਬੰਦਗੀ ਕਰਦੇ ਸਨ, ਇਬਾਦਤ ਕਰਦੇ ਕਰਦੇ ਉਹਨਾਂ ਨੂੰ ਸ਼ਹਾਦਤ ਦਾ ਰੰਗ ਚੜ੍ਹਿਆ। ਇਬਾਦਤ ਕਰਨ ਵਾਲੇ ਸ਼ਹਾਦਤ ਦਾ ਰਸਤਾ ਅਪਣਾ ਗਏ। ਰਬਾਬ ਦੇ ਨਾਲ ਗੁਰੂ ਘਰ ਦੇ ਵਿੱਚ ਨਗਾਰੇ ਆ ਗਏ, ਰਬਾਬ ਦੇ ਨਾਲ ਚੜ੍ਹਦੀ ਕਲਾ ਦੀਆਂ ਵਾਰਾਂ ਗਾਉਣੀਆਂ ਸ਼ੁਰੂ ਹੋ ਗਈਆਂ। ਗੁਰੂ ਸਾਹਿਬ ਜੀ ਨੇ ਅਕਾਲ ਬੁੰਗੇ ਦਾ ਨਿਰਮਾਣ ਕੀਤਾ। ਅਕਾਲ ਬੁੰਗੇ ਦਾ ਨਿਰਮਾਣ ਕਰਕੇ ਦਿੱਲੀ ਤਖਤ ਨਾਲੋਂ 2.5 ਫੁੱਟ ਉੱਚਾ ਤਖਤ ਸਾਜ ਕੇ ਸਤਿਗੁਰਾਂ ਨੇ ਕਿਹਾ, ਅੱਗੇ ਹਕੂਮਤ ਵੱਲੋਂ ਹੁਕਮਨਾਮੇ ਜਾਰੀ ਹੁੰਦੇ ਸੀ, ਹੁਣ ਇੱਥੋਂ ਹੁਕਮਨਾਮੇ ਜਾਰੀ ਹੋਇਆ ਕਰਨਗੇ। ਗੁਰੂ ਜੀ ਦੇ ਇਸ ਕ੍ਰਾਂਤੀਕਾਰੀ ਕਰਮ ਨੂੰ ਜਿਹੜਾ ਸੁਣਦਾ ਹੈ, ਉਹ ਸ਼ਰਧਾ ਨਾਲ ਸਿਰ ਝੁਕਾਉਂਦਾ ਹੈ। ਦੂਰ ਦੁਰਾਡੇ ਤੱਕ ਖਬਰਾਂ ਫੈਲ ਗਈਆਂ ਕਿ ਨਵਾਂ ਗੁਰੂ ਜਿਹੜਾ ਹੈ, ਉਹ ਬੜਾ ਜੋਸ਼ੀਲਾ ਗੁਰੂ ਹੈ। ਜਿਹੜਾ ਨਵਾਂ ਗੁਰੂ ਹੈ, ਉਹਦਾ ਬੜਾ ਗਰਮ ਖੂਨ ਹੈ, ਉਹ ਚੜ੍ਹਦੀ ਕਲਾ ਦੀਆਂ ਤਕਰੀਰਾਂ ਕਰਦਾ ਹੈ। ਦੂਰ ਦੁਰਾਡੇ ਜਿਹੜੇ ਸਿੱਖ ਵਸਦੇ ਆ, ਉਹ ਸਤਿਗੁਰੂ ਜੀ ਦੇ ਚਰਨ ਪਰਸਣ ਵਾਸਤੇ, ਦਰਸ਼ਨ ਦੀਦਾਰ ਪਾਉਣ ਵਾਸਤੇ ਚੱਲ ਕੇ ਆਏ। ਬਹੁਤ ਸਾਰੇ ਐਸੇ ਸਿੱਖ ਵੀ ਹਨ ਜਿਹੜੇ ਆਉਣਾ ਚਾਹੁੰਦੇ ਆ ਪਰ ਆ ਨਹੀਂ ਸਕੇ। ਕਾਰਨ ਕਿਸੇ ਦਾ ਕੋਈ ਘਰ ਦੀ ਮਜਬੂਰੀ ਬਣੀ, ਕਾਰਨ ਕਿਸੇ ਦਾ ਕੋਈ ਘਰ ਦੀ ਗਰੀਬੀ ਬਣੀ, ਕਾਰਨ ਕੁਝ ਵੀ ਹੋ ਸਕਦਾ ਹੈ, ਕਿਸੇ ਦਾ ਕਾਰਨ ਕੋਈ ਬਿਮਾਰੀ ਵੀ ਬਣੀ ਹੋ ਸਕਦਾ ਹੈ, ਪਰ ਸਾਰੇ ਜਣੇ ਦਰਸ਼ਨ ਕਰਨਾ ਚਾਹੁੰਦੇ ਆ। ਗੁਰੂ ਦੇ ਦਰਸ਼ਨ ਭਲਾ ਕੌਣ ਨਹੀਂ ਕਰਨਾ ਚਾਹੁੰਦਾ ਹੈ? ਅੱਜ ਕੱਲ੍ਹ ਤਾਂ ਸਮਾਂ ਚਲੋ ਬਦਲ ਗਿਆ, ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦਾ, ਇੰਟਰਨੈਟ ਦਾ ਯੁੱਗ ਆ ਗਿਆ। ਆ ਵੇਖੋ, ਚੈਨਲਾਂ ਵਾਲੇ ਭਰਾਵਾਂ ਨੇ ਨਾਲ ਨਾਲ ਲਾਈਵ ਟੈਲੀਕਾਸਟ ਕੀਤਾ, ਦੂਰ ਦੁਰਾਡੇ ਸੰਗਤਾਂ ਜਿਹੜੀਆਂ ਨਹੀਂ ਪੁੱਜ ਸਕੀਆਂ, ਉਹ ਸੁਣ ਰਹੀਆਂ ਤੇ ਨਾਲ ਸਿੱਧਾ ਪ੍ਰਸਾਰਣ ਲਾਹਾ ਪ੍ਰਾਪਤ ਕਰ ਰਹੀਆਂ। ਜਿਹੜੇ ਹੁਣ ਨਹੀਂ ਸੁਣ ਸਕਣਗੇ, ਉਹ ਇੱਕ ਅੱਧਾ ਦਿਨ ਬਾਅਦ ਵਿੱਚ ਸੁਣ ਲੈਣਗੇ, ਅੱਖਰ ਅੱਖਰ ਸੰਭਾਲਿਆ ਜਾਣਾ ਹੈ। ਉਦੋਂ ਐਵੇਂ ਦੀ ਕੋਈ ਟੈਕਨੋਲੋਜੀ ਨਹੀਂ ਸੀ ਹੁੰਦੀ। ਗੁਰੂ ਜੀ ਦੇ ਚਰਨ ਪਰਸਣ ਵਾਸਤੇ ਦੂਰ ਦੁਰਾਡੇ ਤੋਂ ਸਾਰੇ ਸਿੱਖ ਆਉਣਾ ਚਾਹੁੰਦੇ ਆ। ਆਗਰੇ ਦੀ ਧਰਤੀ ਦੇ ਉੱਤੇ ਇੱਕ ਬੰਦਾ ਵਸਦਾ ਹੈ। ਆਗਰੇ ਦੀ ਧਰਤੀ ਬਹੁਤ ਇਤਿਹਾਸਕ ਧਰਤੀ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨ ਪਏ ਆ ਆਗਰੇ ਦੀ ਧਰਤੀ ਤੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਮੁਬਾਰਕ ਚਰਨ ਪਏ ਆ ਆਗਰੇ ਦੀ ਧਰਤੀ ਤੇ। ਭਾਈ ਗੁਰਦਾਸ ਜੀ ਦੇ ਚਰਨ ਪਏ ਆ ਆਗਰੇ ਦੀ ਧਰਤੀ ਤੇ। ਇਸ ਆਗਰੇ ਨੂੰ ਬਹੁਤ ਵੱਡਾ ਮਾਣ ਹੈ। ਛੇਵੇਂ ਪਾਤਸ਼ਾਹ ਜੀ ਦੇ ਵੀ ਮੁਬਾਰਕ ਚਰਨ ਪਏ ਆ, ਦਸਵੇਂ ਪਾਤਸ਼ਾਹ ਦੇ ਵੀ ਚਰਨ ਪਏ ਆ। ਤਿੰਨ ਵਾਰ ਗੁਰੂ ਤੇਗ ਬਹਾਦਰ ਮਹਾਰਾਜ ਆਗਰੇ ਦੀ ਧਰਤੀ ਤੇ ਗਏ ਆ। ਪੰਥ ਮਾਤਾ, ਮਾਤਾ ਸਾਹਿਬ ਕੌਰ, ਭਾਈ ਸ਼ਿਵ ਸਿੰਘ ਗੁਲਾਟੀ ਦੇ ਘਰ ਆਗਰੇ ਦੀ ਧਰਤੀ ਦੇ ਉੱਤੇ ਲੰਮਾ ਸਮਾਂ ਰਹੇ ਆ। ਆਗਰਾ ਬੜਾ ਇਤਿਹਾਸਕ ਨਗਰ ਹੈ। ਆਗਰੇ ਨੂੰ ਇਤਿਹਾਸ ਦੇ ਪੰਨਿਆਂ ਦੇ ਉੱਤੇ ਬੜੀ ਥਾਂ ਮਿਲੀ ਹੈ।
ਅਕਬਰ ਬਾਦਸ਼ਾਹ ਨੇ ਆਗਰੇ ਦੀ ਧਰਤੀ ਤੇ ਬੜਾ ਰੁਪਈਆ ਖਰਚਿਆ। ਬਾਬਰ ਬਾਦਸ਼ਾਹ ਦੀ ਮੌਤ ਹੋਈ ਆ ਆਗਰੇ ਦੀ ਧਰਤੀ ਤੇ, ਇਸੇ ਲਈ ਅਕਬਰ ਨੇ ਬਹੁਤੀ ਰਕਮ ਖਰਚੀ ਆ ਆਗਰੇ ਦੀ ਧਰਤੀ ਤੇ। ਇਸ ਆਗਰੇ ਦੀ ਧਰਤੀ ਦੇ ਉੱਤੇ ਇੱਕ ਗੁਰਸਿੱਖ ਬੰਦਾ ਵਸਦਾ ਹੈ, ਆਰਥਿਕ ਪੱਖੋਂ ਗਰੀਬ ਹੈ, ਪਰ ਨਾਮ ਜਪਣ ਵਾਲਾ ਪੱਖ ਉਹਦਾ ਬਹੁਤ ਮਜ਼ਬੂਤ ਹੈ। ਗੁਰੂ ਅਰਜਨ ਦੇਵ ਜੀ ਕਹਿੰਦੇ ਆ, ਜਿਸ ਨਾਮ ਹਿਰਦੇ ਸੋਈ ਵੱਡ ਰਾਜਾ। ਜਿਹਦੇ ਕੋਲੇ ਨਾਮ ਦਾ ਧਨ ਹੈ ਉਹ ਵੱਡਾ ਸਮਰਾਟ ਹੈ। ਜਿਹਦੇ ਕੋਲੇ ਸਿਮਰਨ ਹੈ, ਜਿਹਦੇ ਕੋਲੇ ਜਪਜੀ ਸਾਹਿਬ ਦਾ ਪਿਆਰ ਹੈ, ਜਿਹਦੇ ਕੋਲੇ ਮੂਲ ਮੰਤਰ ਹੈ, ਜਿਹਦੇ ਕੋਲੇ ਨਾਮ ਜਪਣ ਵਾਲਿਆਂ ਦੀ ਸੰਗਤ ਆ, ਉਹ ਦੁਨੀਆ ਦਾ ਵੱਡਾ ਬਾਦਸ਼ਾਹ ਹੁੰਦਾ ਹੈ। ਪਰ ਦੁਨਿਆਵੀ ਅੱਖ ਕੁਝ ਹੋਰ ਸੋਚਦੀ ਹੈ, ਜੋ ਨਿਰਧਨ ਸਰਧਨ ਪੈ ਜਾਏ। ਜਦੋਂ ਕਿਤੇ ਗਰੀਬ ਬੰਦਾ ਅਮੀਰ ਬੰਦੇ ਦੇ ਕੋਲ ਜਾਂਦਾ ਹੈ ਤਾਂ ਉਹ ਅੱਗੇ ਪਿੱਠ ਫੇਰ ਲੈਂਦਾ ਹੈ, ਉਹਨੇ ਅੱਗੇ ਮੂੰਹ ਘੁਮਾ ਲਿਆ, ਉਹਨੇ ਆਦਰ ਨਹੀਂ ਦਿੱਤਾ। ਪਰ ਜੇ ਅਮੀਰ ਬੰਦਾ ਗਰੀਬ ਦੇ ਘਰ ਜਾਵੇ, ਭਾਵੇਂ ਸਵਾਰਥ ਵਾਸਤੇ ਜਾਵੇ, ਭਾਵੇਂ ਕਿਸੇ ਕੰਮ ਵਾਸਤੇ ਜਾਵੇ, ਤੇ ਗਰੀਬ ਬੰਦਾ ਉਹਨੂੰ ਆਦਰ ਦੇ ਨਾਲ ਬਿਠਾਉਂਦਾ ਹੈ। ਪਰ ਨਿਰਧਨ ਸਰ ਧਨ ਦੋਨੋਂ ਭਾਈ ਪ੍ਰਭ ਕੀ ਕਲਾ ਨਾ, ਪ੍ਰਮਾਤਮਾ ਦੀ ਜਿਹੜੀ ਸਿਫਤ ਸਲਾਹ ਆ ਉਹਨੂੰ ਆਪਾਂ ਸਾਰੇ ਜਾਣ ਨਹੀਂ ਸਕਦੇ। ਇਹ ਦੋਨੋਂ ਭਰਾ ਆ, ਪਰ ਵੱਡਾ ਕੌਣ ਹੈ, ਛੋਟਾ ਕੌਣ ਹੈ? ਅਮੀਰ ਤਾਂ ਉਹ ਹੈ ਜਿਹਦੇ ਕੋਲੇ ਨਾਮ ਦਾ ਧਨ ਹੈ, ਅਮੀਰ ਤਾਂ ਉਹ ਹੈ ਜਿਹਦੇ ਕੋਲੇ ਪ੍ਰਮਾਤਮਾ ਦਾ ਸਿਮਰਨ ਦਾ ਖਜ਼ਾਨਾ ਸਾਂਭਿਆ ਹੋਇਆ ਹੈ। ਇਹ ਬੰਦਾ ਬੰਦਗੀ ਕਰਦਾ ਹੈ, ਸਿਮਰਨ ਕਰਦਾ ਹੈ, ਭਗਤੀ ਕਰਦਾ ਹੈ। ਧੰਨ ਗੁਰੂ ਅਰਜਨ ਦੇਵ, ਧੰਨ ਗੁਰੂ ਅਰਜਨ ਦੇਵ, ਧੰਨ ਗੁਰੂ ਅਰਜਨ ਦੇਵ ਹਮੇਸ਼ਾ ਉੱਠਦਾ ਬਹਿੰਦਾ ਕਹਿੰਦਾ ਹੈ। ਯਾਦ ਰੱਖਿਓ, ਜਿਹੜਾ ਆਪਣੇ ਗੁਰੂ ਨੂੰ ਧੰਨ ਆਖਦਾ ਹੈ, ਬਾਬੇ ਦੀ ਬਾਣੀ ਦੇ ਵਿੱਚ ਲਿਖਿਆ, ਜਿਨੀ ਤੁਧਨੋਂ ਧੰਨ ਕਹਿਆ ਤਿਨ ਜਮ ਨੇੜ ਨਾ ਆਵੈ। ਜਿਹੜਾ ਆਪਣੇ ਗੁਰੂ ਨੂੰ ਧੰਨ ਕਹਿੰਦਾ, ਜਮਦੂਤ ਉਹਨਾਂ ਦੇ ਲਾਗੇ ਨਹੀਂ ਆਉਂਦੇ। ਸੌਖੇ ਸ਼ਬਦਾਂ 'ਚ ਕਹਿ ਦਿਆਂ, ਜਿਹੜਾ ਆਪਣੇ ਗੁਰੂ ਨੂੰ ਧੰਨ ਕਹੀ ਜਾਵੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ, ਧੰਨ ਧੰਨ ਗੁਰੂ ਗ੍ਰੰਥ ਸਾਹਿਬ, ਜਿਹੜਾ ਸਾਡੇ ਗੁਰੂ ਨੂੰ ਧੰਨ ਕਵੇ, ਸਾਡਾ ਗੁਰੂ ਉਹਦੀ ਜ਼ਿੰਦਗੀ ਧੰਨਤਾ ਯੋਗ ਬਣਾ ਦਿੰਦਾ ਹੈ। ਸਾਡਾ ਗੁਰੂ ਉਹਦੀ ਜ਼ਿੰਦਗੀ ਧੰਨ ਕਰ ਦਿੰਦਾ ਹੈ, ਉਹਦੀ ਚਾਰੇ ਪਾਸੇ ਧੰਨ ਧੰਨ ਹੋ ਜਾਂਦੀ ਹੈ। ਇਹ ਬਾਣੀ ਵਿੱਚ ਗੁਰਸਿੱਖੋ ਐਸੀ ਸ਼ਕਤੀ ਆ, ਇਹ ਮਨਮੁਖਾਂ ਨੂੰ ਗੁਰਮੁਖ ਬਣਾ ਦਿੰਦੀ ਹੈ। ਇਹ ਬਾਣੀ ਵਿੱਚ ਐਸੀ ਸ਼ਕਤੀ ਹੈ, ਮਾਨਸ ਤੇ ਦੇਵਤੇ ਕਰ ਦਿੰਦੀ ਹੈ। ਇਹ ਬਾਣੀ ਵਿੱਚ ਐਸੀ ਸ਼ਕਤੀ ਹੈ, ਜੇ ਬਾਣੀ ਦਰਖਤ ਵੀ ਸੁਣ ਲੈਣ ਤਾਂ ਦਰਖਤ ਵੀ ਤਰ ਜਾਂਦੇ ਆ। ਇੱਥੇ ਕੌੜੇ ਰੀਠੇ ਬਾਣੀ ਸੁਣਨ ਨਾਲ ਮਿੱਠੇ ਹੋ ਜਾਂਦੇ ਆ। ਕੰਡਿਆਲੇ ਬੂਟੇ ਜਿਹੜੇ ਗਰਨੇ ਦੇ ਬੂਟੇ ਨੇ, ਉਹ ਗਰਨਾ ਸਾਹਿਬ ਬਣ ਜਾਂਦੇ ਆ। ਇਹ ਬਾਣੀ ਵਿੱਚ ਬਹੁਤ ਵੱਡੀ ਤਾਕਤ ਹੈ। ਇਹ ਬਾਣੀ ਦੀ ਜਿਹੜੀ ਸ਼ਕਤੀ ਆ, ਇਹ ਗਰੀਬ ਬੰਦੇ ਦੇ ਕੋਲ ਹੈ। ਇਹ ਗਰੀਬ ਬੰਦਾ ਬਾਣੀ ਪੜ੍ਹਦਾ ਹੈ, ਚੱਤੋ ਪੈਰ ਉੱਠਦਾ ਬਹਿੰਦਾ ਵਾਹਿਗੁਰੂ ਵਾਹਿਗੁਰੂ ਜਪਦਾ ਹੈ। ਇਹਦੀ ਕਿਰਤ ਜਿਹੜੀ ਬੜੀ ਛੋਟੀ ਆ ਲੋਕਾਂ ਦੀ ਨਿਗਾਹ ਦੇ ਵਿੱਚ, ਲੋਕਾਂ ਦੀ ਨਿਗਾਹ ਵਿੱਚ ਇਹਦਾ ਕੰਮ ਬੜਾ ਨਿੱਕਾ ਜਿਹਾ ਆ, ਇੱਕ ਸ਼ਬਦ ਕਹਿ ਦਿਆਂ, ਕੰਮ ਗੁਰਸਿੱਖੋ ਕੋਈ ਮਾੜਾ ਨਹੀਂ ਹੁੰਦਾ, ਕੰਮ ਕਰਨ ਵਾਲਿਆਂ ਵਿੱਚੋਂ ਬੰਦੇ ਮਾੜੇ ਹੁੰਦੇ ਆ। ਕੰਮ ਨਾ ਕੋਈ ਛੋਟਾ ਹੁੰਦਾ, ਨਾ ਕੋਈ ਕੰਮ ਵੱਡਾ ਹੁੰਦਾ। ਛੋਟੀ ਤੇ ਵੱਡੀ ਤਾਂ ਬੰਦੇ ਦੀ ਸੋਚ ਹੁੰਦੀ ਹੈ। ਇਹ ਸਾਡੇ ਪੰਜਾਬ ਵਿੱਚ ਜਾਂ ਇੰਡੀਆ ਵਿੱਚ ਲੋਕਾਂ ਦੀ ਮਾਨਸਿਕਤਾ ਬਿਮਾਰ ਆ। ਅਸੀਂ ਹਰ ਬੰਦੇ ਦੇ ਕੋਲੋਂ ਪੁੱਛ ਲੈਂਦੇ ਆ ਵੀ ਤੂੰ ਕੰਮ ਕੀ ਕਰਦਾ? ਜੇ ਉਹਦਾ ਕੰਮ ਸਾਡੀ ਅਕਲ ਮੁਤਾਬਕ ਛੋਟਾ ਹੈ ਤੇ ਆਪਾਂ ਉਸ ਬੰਦੇ ਨੂੰ ਛੋਟਾ ਜਾਣਨ ਲੱਗ ਜਾਂਦੇ ਆ। ਅਸਲ ਵਿੱਚ ਕੰਮ ਕੰਮ ਹੁੰਦਾ ਹੈ, ਕੰਮ ਆਪਣਾ ਧਰਮ ਹੁੰਦਾ ਹੈ। ਜਿਹੜਾ ਕੰਮ ਨੂੰ ਧਰਮ ਸਮਝ ਕੇ ਕੰਮ ਕਰਦਾ ਹੈ, ਸਾਡੇ ਗੁਰੂ ਉਹਨੂੰ ਬਹੁਤ ਪਿਆਰ ਕਰਦੇ ਆ। ਇੱਕ ਗੱਲ ਚੇਤੇ ਆ ਗਈ, ਇੱਕ ਵਾਰੀ ਨਾ ਭਗਤ ਤਰਲੋਚਨ ਜੀ ਮਹਾਰਾਜ ਨੇ ਭਗਤ ਨਾਮਦੇਵ ਜੀ ਮਹਾਰਾਜ ਦੀ ਸ਼ੋਭਾ ਸੁਣੀ ਕਿ ਭਗਤ ਨਾਮਦੇਵ ਜੀ ਬਹੁਤ ਬੰਦਗੀ ਕਰਦੇ ਆ, ਭਗਤ ਨਾਮਦੇਵ ਜੀ ਬੜਾ ਲੰਮਾ ਚੌਂਕੜਾ ਮਾਰਦੇ ਆ, ਸਿਮਰਨ ਕਰਦੇ ਆ, ਉਹ ਭਗਤੀ ਦੇ ਵਿੱਚ ਸਮਾਧੀ ਲੀਨ ਹੋ ਜਾਂਦੇ ਆ। ਭਗਤ ਤਰਲੋਚਨ ਜੀ ਨੇ ਸੋਚਿਆ ਨਾਮ ਜਪਣ ਵਾਲਿਆਂ ਦੀ ਸੰਗਤ ਕਰਨੀ ਚਾਹੀਦੀ ਹੈ, ਜਾ ਕੇ ਆਉਣਾ ਚਾਹੀਦਾ। ਉਹ ਭਗਤ ਨਾਮਦੇਵ ਜੀ ਮਹਾਰਾਜ ਦੇ ਘਰ ਆ ਗਏ। 2-4 ਦਿਨ ਰਹੇ, ਸੋਚਦੇ ਰਹੇ ਵੀ ਹੁਣ ਚੌਂਕੜਾ ਮਾਰੇਗਾ, ਹੁਣ ਮਾਲਾ ਫੇਰੇਗਾ, ਹੁਣ ਸਮਾਧੀ ਲਾਏਗਾ, ਹੁਣ ਰੱਬ ਰੱਬ ਜਪੇਗਾ। ਪਰ ਭਗਤ ਨਾਮਦੇਵ ਜੀ ਮਹਾਰਾਜ ਆਪਣਾ ਕੰਮ ਕਾਰ ਕਰਦੇ ਰਹੇ। ਆਖਰਕਾਰ ਭਗਤ ਤਰਲੋਚਨ ਜੀ ਕਹਿੰਦੇ, ਨਾਮਾ ਮਾਇਆ ਮੋਹਿਆ, ਕਹਿੰਦੇ ਨਾਮਦੇਵ ਨੂੰ ਰੁਪਈਆਂ ਨੇ ਮੋਹ ਲਿਆ। ਕੌਣ ਕਹਿ ਰਿਹਾ? ਕਹੇ ਤਰਲੋਚਨ ਮੀਤ। ਤਰਲੋਚਨ ਨਾਮ ਦਾ ਮਿੱਤਰ ਕਹਿ ਰਿਹਾ ਕਿ ਤੂੰ ਤਾਂ ਰੱਬ ਦਾ ਨਾਮ ਜਪਦਾ ਨਹੀਂ, ਉਹੀ ਤੇਰਾ ਢੋਲ ਵੱਜਿਆ ਪਿਆ, ਉਹੀ ਲੋਕੀ ਕਹੀ ਜਾਂਦੇ ਵੀ ਤੂੰ ਨਾਮ ਬਹੁਤ ਜਪਦਾ ਹੈ। ਉਹ ਕਾਹੇ ਛੀਪੋ ਛਾਇਲੇ ਰਾਮ ਨਾ ਲਾਵੋ ਚੀਤ, ਤੂੰ ਤੇ ਭਗਤੀ ਕਰਦਾ ਹੀ ਨਹੀਂ। ਤੇ ਭਗਤ ਨਾਮਦੇਵ ਜੀ ਅੱਗੋਂ ਬੜਾ ਸਵਾਦਲਾ ਉੱਤਰ ਦਿੰਦੇ ਆ, ਕਹਿੰਦੇ ਨਾਮਾ ਕਹੇ ਤਰਲੋਚਨਾ, ਨਾਮਦੇਵ ਜੀ ਕਹਿ ਰਿਹਾ ਤਰਲੋਚਨ ਜੀ ਸੁਣੋ, ਨਾਮਾ ਕਹੇ ਤਰਲੋਚਨਾ ਮੁਖ ਤੇ RAM small, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ। ਕਹਿੰਦੇ ਹੱਥਾਂ ਪੈਰਾਂ ਨਾਲ ਕੰਮ ਕਰ ਤੇ ਆਪਣਾ ਚਿੱਤ ਜਿਹੜਾ ਉਹ ਨਿਰੰਕਾਰ ਨਾਲ ਜੋੜ, ਹੱਥ ਕਾਰ ਵੱਲੇ ਚਿੱਤ ਯਾਰ ਵੱਲੇ। ਇਹ ਟਾਵੇਂ ਟਾਵੇਂ ਲੋਕਾਂ ਦੇ ਉੱਤੇ ਕਿਰਪਾ ਹੁੰਦੀ ਹੈ। ਇਹ ਬੰਦਾ ਜਿਹੜਾ ਹੈ ਇਹ ਘਾਹ ਖੋਦਦਾ ਹੈ, ਬੜਾ ਛੋਟਾ ਜਿਹਾ ਕੰਮ ਹੈ ਨਾ ਆਮ ਬੰਦੇ ਦੀ ਨਿਗਾਹ 'ਚ। ਘਾਹ ਖੋਦਦਾ ਤੇ ਘਾਹ ਦੀ ਪੰਡ ਜਦੋਂ ਵੱਜ ਜਾਂਦੀ ਹੈ, ਇਹ ਘਾਹ ਮੰਡੀ ਵਿੱਚ ਘਾਹ ਵੇਚ ਆਉਂਦਾ ਹੈ। ਘਾਹ ਮੰਡੀ ਵਿੱਚੋਂ ਜਿਹੜੇ ਪੈਸੇ ਆਉਂਦੇ ਉਹਨਾਂ ਨਾਲ ਇਹਦੇ ਘਰ ਦਾ ਚੁੱਲ੍ਹਾ ਚੱਲਦਾ ਹੈ, ਉਹਨਾਂ ਨਾਲ ਇਹਦੇ ਘਰ ਦਾ ਰੁਜ਼ਗਾਰ ਚੱਲਦਾ ਹੈ। ਜਦੋਂ ਪਤਾ ਲੱਗਾ ਕਿ ਸਾਡੇ ਵੱਡੇ ਸਤਿਗੁਰਾਂ ਨੂੰ ਤੱਤੀ ਤਵੀ ਦੇ ਉੱਤੇ ਬਿਠਾ ਕੇ ਸਿਰ ਵਿੱਚ ਸੜਦਾ ਬਲਦਾ ਰੇਤਾ ਪਾ ਕੇ ਜ਼ਾਲਮਾਂ ਨੇ ਬਹੁਤ ਆਪਣੇ ਮੱਥੇ ਦੇ ਉੱਤੇ ਕਲੰਕ ਲਗਵਾਇਆ, ਸਾਡੇ ਸਤਿਗੁਰਾਂ ਨੂੰ ਸ਼ਹੀਦ ਕਰ ਦਿੱਤਾ। ਆਗਰੇ ਦੀ ਧਰਤੀ ਤੋਂ ਬਹੁਤ ਗੁਰਸਿੱਖ ਆਏ ਜਿਹੜੇ ਛੇਵੇਂ ਪਾਤਸ਼ਾਹ ਜੀ ਦੇ ਚਰਨ ਪਰਸ ਕੇ ਗਏ। ਇਹ ਪੁੱਛਦਾ ਸਾਰਿਆਂ ਨੂੰ, ਕਹਿੰਦਾ ਨਵੇਂ ਗੁਰੂ ਦੀ ਰਾਜੀ ਖੁਸ਼ੀ, ਨਵੇਂ ਗੁਰੂ ਦੀ ਕੋਈ ਗੱਲਬਾਤ, ਕੋਈ ਸਾਖੀ ਸੁਣਾਓ, ਕਿੰਨੀ ਕੁ ਉਮਰ ਹੈ ਨਵੇਂ ਗੁਰੂ ਦੀ, ਕਿੱਦਾਂ ਦੇ ਨੇ ਉਹ, ਕਿੰਨੇ ਉੱਚੇ ਲੰਬੇ ਆ, ਉਹਨਾਂ ਦੀ ਕੋਈ ਕਹਾਣੀ ਸੁਣਾਓ।
ਜਿਹੜੇ ਸਿੱਖ ਛੇਵੇਂ ਬਾਪੂ ਦੇ ਦਰਸ਼ਨ ਕਰਕੇ ਗਏ ਨਾ, ਉਹ ਦੱਸਦੇ ਆ, ਕਹਿੰਦੇ ਉਹ ਸੱਜਣਾ, ਛੇਵੇਂ ਗੁਰੂ ਦੇ ਕਿਆ ਕਹਿਣੇ ਨੇ, ਛੇਵੇਂ ਗੁਰੂ ਦੀਆਂ ਕਿਆ ਸਿਫਤਾਂ ਨੇ। ਘੁੱਟਵਾਂ ਪਜਾਮਾ, ਤਿੱਲੇਦਾਰ ਜੁੱਤੀ, ਮਹਿੰਗੇ ਮੁੱਲ ਦੇ ਬਸਤਰ, ਭੱਥਾ ਤੀਰਾਂ ਨਾਲ ਭਰਿਆ ਰਹਿੰਦਾ। ਕਹਿੰਦਾ ਹੈਂ? ਉਹ ਕਹਿੰਦਾ ਹਾਂ, ਭੱਥਾ ਤੀਰਾਂ ਨਾਲ ਭਰਿਆ ਰਹਿੰਦਾ। ਦੋ ਕਿਰਪਾਨਾਂ ਪਾਈਆਂ ਮਹਾਰਾਜ ਨੇ। ਹੈਰਾਨ ਹੋ ਕੇ ਕਹਿੰਦਾ, ਦੋ ਪਾ ਲਈਆਂ, ਦੋ ਕਿਰਪਾਨਾਂ ਇਕੱਠੀਆਂ ਪਾ ਲਈਆਂ? ਉਹ ਕਹਿੰਦਾ ਹਾਂ, ਇੱਕ ਕਿਰਪਾਨ ਪੀਰੀ ਦੀ ਪਾਈ ਹੈ, ਇੱਕ ਕਿਰਪਾਨ ਮੀਰੀ ਦੀ ਪਾਈ ਹੈ। ਦੋ ਕਿਰਪਾਨਾਂ ਪਹਿਨੀਆਂ ਸਾਡੇ ਸਤਿਗੁਰਾਂ ਨੇ। ਮੈਂ ਆਰੰਭਤਾ ਵਿੱਚ ਗੱਲ ਕੀਤੀ ਹੈ ਕਿ ਉਹਨਾਂ ਦੀਆਂ ਆਪਾਂ ਗੱਲਾਂ ਕਰਨੀਆਂ ਜਿਨ੍ਹਾਂ ਦਾ ਆਪਾਂ ਦਿੱਤਾ ਖਾਂਦੇ ਹਾਂ। ਸਾਡੇ ਗੁਰੂ ਨੇ ਦੋ ਪਾਈਆਂ, ਬੁਰਾ ਨਾ ਮਨਾਇਓ, ਅੱਜ ਦੇ ਸਿੱਖਾਂ ਨੂੰ ਇੱਕ ਪਾਉਣੀ ਬੜੀ ਭਾਰੀ ਹੈ। ਅੱਜ ਦੇ ਸਿੱਖਾਂ ਨੂੰ ਇੱਕ ਪਾਉਣੀ ਬੜੀ ਔਖੀ ਲੱਗਦੀ ਆ, ਬਹੁਤ ਮੁਸੀਬਤ ਸਮਝਦੇ ਅਸੀਂ ਕਿਰਪਾਨ ਪਾਉਣ ਨੂੰ। ਕਿਰਪਾਨ ਕੀ ਆ, ਮੈਂ ਥੋੜ੍ਹੀ ਜਿਹੀ ਗੱਲ ਇਸ ਕਵਿਤਾ ਤੋਂ ਬਾਅਦ ਕਰੂੰਗਾ। ਕਹਿੰਦਾ ਦੋ ਪਾ ਲਈਆਂ ਮਹਾਰਾਜ ਨੇ ਕਿਰਪਾਨਾਂ? ਕਹਿੰਦੇ ਹਾਂ, ਦੋ ਕਿਰਪਾਨਾਂ ਪਹਿਨੀਆਂ। ਹੁਣ ਸਤਿਗੁਰੂ ਦੇ ਦਰਸ਼ਨ ਕਰਨੇ ਚਾਹੁੰਦਾ ਹੈ। ਸੁਣਿਆ ਕਿ ਅਕਾਲ ਬੁੰਗਾ ਰਚਿਆ, ਅਕਾਲ ਤਖਤ ਦਾ ਨਿਰਮਾਣ ਕੀਤਾ, ਸੱਚੇ ਸੱਚੇ ਫੈਸਲੇ ਹੁੰਦੇ ਆ, ਕੱਚ ਪਕਾਈ ਉੱਥੇ ਪਾਏ, ਉੱਥੇ ਕੱਚੇ ਤੇ ਪੱਕੇ ਵੱਖ-ਵੱਖ ਕੱਢੇ ਜਾਂਦੇ ਆ। ਉਹ ਏਦਾਂ ਦਾ ਦਰਬਾਰ ਹੈ ਜਿੱਥੇ ਉੱਚੇ ਨੀਵੇਂ ਕਿਸੇ ਨੂੰ ਨਹੀਂ ਜਾਣਿਆ ਜਾਂਦਾ। ਉੱਥੇ ਕਿਹਾ ਜਾਂਦਾ, ਜਿਸ ਹੱਥ ਜੋਰ ਕਰ ਵੇਖੈ ਸੋਏ, ਨਾਨਕ ਉੱਤਮ ਨੀਚ ਨਾ ਕੋਈ। ਨਾ ਕੋ ਉੱਤਮ ਹੈ ਤੇ ਨਾ ਕੋ ਨੀਚ ਹੈ। ਉਹ ਕੈਸਾ ਦਰਬਾਰ ਹੈ, ਕੈਸਾ ਗੁਰੂ ਹੈ। ਆਪਣੇ ਮਨ ਨਾਲ ਗੱਲਾਂ ਕਰਦਾ, ਕਹਿੰਦਾ ਮਨਾ, ਜੇ ਰੱਬ ਖੰਭ ਲਾ ਦੇਵੇ ਤਾਂ ਉੱਡ ਕੇ ਚਲੇ ਜਾਵਾਂ ਅੰਮ੍ਰਿਤਸਰ ਸਾਹਿਬ, ਦਰਸ਼ਨ ਕਰਕੇ ਆਵਾਂ ਪੂਰੇ ਸਤਿਗੁਰੂ ਦੇ, ਨਵੇਂ ਸਤਿਗੁਰੂ ਦੇ, ਦੋ ਕਿਰਪਾਨਾਂ ਵਾਲੇ ਬਾਬੇ ਦੇ ਦਰਸ਼ਨ ਕਰਕੇ ਆਵਾਂ। ਪਰ ਘਰ ਦੀ ਗਰੀਬੀ ਰਾਹ ਦਾ ਰੋੜਾ ਆ। ਆਪਣੇ ਮਨ ਨੂੰ ਕਹਿੰਦਾ, ਸੱਜਣਾ, ਦੋ ਕੰਮ ਇਕੱਠੇ ਨਹੀਂ ਹੋਣੇ, ਜਾਂ ਪਰਿਵਾਰ ਪਾਲ ਲਾ ਤੇ ਜਾਂ ਗੁਰੂ ਨਾਲ ਪਿਆਰ ਪਾਲ ਲਾ। ਜੇ ਗੁਰੂ ਦਾ ਪਿਆਰ ਪਾਲਣਾ ਤੇ ਪਰਿਵਾਰ ਰੁਲ ਜਾਏਗਾ, ਜੇ ਪਰਿਵਾਰ ਪਾਲਣਾ ਤੇ ਗੁਰੂ ਦਾ ਪਿਆਰ ਤੂੰ ਹੰਢਾ ਨਹੀਂ ਸਕੇਗਾ, ਨਹੀਂ ਕੰਮ ਬਣ ਸਕਦਾ। ਆਖਰਕਾਰ ਸਿੱਖ ਦੇ ਕੋਲ ਇੱਕ ਬਹੁਤ ਵੱਡੀ ਮਹਾਰਾਜ ਨੇ ਦਾਤ ਬਖਸ਼ਿਸ਼ ਕੀਤੀ ਹੈ ਕਿ ਜਦੋਂ ਕਿਤੇ ਉਸ ਦਾਤ ਦੀ ਸਿੱਖ ਵਰਤੋਂ ਕਰਦਾ ਤੇ ਗੁਰੂ ਬਾਉੜੀ ਕਰਦਾ ਹੈ। ਉਹ ਦਾਤ ਦਾ ਨਾਮ ਹੈ ਅਰਦਾਸ। ਅਰਦਾਸ ਫਾਰਸੀ ਦੇ ਦੋ ਸ਼ਬਦ ਹਨ, ਅਰਜ ਜਮਾ ਦਾਸਤ। ਅਰਜ ਮਾਅਨੇ ਅਰਜੀ ਤੇ ਦਾਸਤ ਮਾਅਨੇ ਰੱਖਣਾ। ਆਪਣੀ ਅਰਜੀ ਆਪਣੇ ਤੋਂ ਵੱਡੇ ਮੂਹਰੇ ਰੱਖਣਾ, ਉਹਨੂੰ ਕਹਿੰਦੇ ਨੇ ਅਰਦਾਸ। ਜਿਵੇਂ ਮੋਟਰ ਤੋਂ ਪਾਣੀ ਖੇਤ ਤੱਕ ਆੜ ਰਾਹੀਂ ਪਹੁੰਚਾਇਆ ਜਾਂਦਾ ਨਾ, ਇਵੇਂ ਮਨ ਤੋਂ ਲੈ ਕੇ ਸੁਨੇਹਾ ਵਾਹਿਗੁਰੂ ਜੀ ਤੱਕ ਅਰਦਾਸ ਰਾਹੀਂ ਪਹੁੰਚਾਇਆ ਜਾਂਦਾ ਹੈ। ਜਿਵੇਂ ਮੋਟਰ ਤੋਂ ਪਾਣੀ ਖੇਤ ਨੂੰ ਪਹੁੰਚਾਉਣਾ ਤਾਂ ਆੜ ਜ਼ਰੂਰੀ ਹੈ, ਮਨ ਤੋਂ ਲੈ ਕੇ ਗੁਰੂ ਤੱਕ ਗੱਲ ਪਹੁੰਚਾਉਣੀ ਹੈ ਤੇ ਅਰਦਾਸ ਜ਼ਰੂਰੀ ਹੈ। ਅਰਦਾਸ ਅਰਜੀ ਹੁੰਦੀ ਹੈ। ਜਿਵੇਂ ਕਿਸੇ ਅਫਸਰ ਨੂੰ ਲਿਖੀਏ, ਉਹਦੇ ਉੱਤੇ ਲਿਖਿਆ ਜਾਂਦਾ ਹੈ ਕਿ ਹੱਥ ਜੋੜ ਕੇ ਬੇਨਤੀ ਹੈ ਜੀ, ਨਿਮਰਤਾ ਸਹਿਤ ਅਪੀਲ ਹੈ, ਸਾਡੀ ਆਹ ਫਰਿਆਦ ਸੁਣੋ, ਅਸੀਂ ਤੁਹਾਡੇ ਅਤੀ ਧੰਨਵਾਦੀ ਹੋਵਾਂਗੇ।
ਤੇ ਫਿਰ ਥੱਲੇ ਜਾ ਕੇ ਲਿਖਿਆ ਜਾਂਦਾ ਆਪ ਜੀ ਦੇ ਸ਼ੁਭ ਚਿੰਤਕ, ਆਪ ਜੀ ਦੇ ਆਗਿਆਕਾਰ। ਜਿਹੜੀ ਅਰਜੀ ਹੁੰਦੀ ਆ ਉਹ ਵੀ ਅਰਦਾਸ ਹੀ ਹੁੰਦੀ, ਉਹ ਅੱਖਰਾਂ ਨਾਲ ਲਿਖੀ ਜਾਂਦੀ ਹੈ। ਜਿਹੜੀ ਆਪਾਂ ਅਰਦਾਸ ਕਰਦੇ ਇਹ ਅਸਲ ਵਿੱਚ ਅਰਜੀ ਹੁੰਦੀ ਹੈ। ਇਹਨੇ ਹੁਣ ਆਪਣੀ ਅਰਜੀ ਗੁਰੂ ਤੱਕ ਪਹੁੰਚਾਉਣੀ ਹੈ। ਪਹੁੰਚਾਉਣ ਦਾ ਰਸਤਾ ਕਿਹੜਾ, ਪਹੁੰਚਾਉਣ ਦੀ ਆੜ ਕਿਹੜੀ ਹੈ? ਉਹ ਹੈ ਅਰਦਾਸ। ਹੱਥ ਜੋੜ ਕੇ ਛੇਵੇਂ ਪਾਤਸ਼ਾਹ ਦੇ ਚਰਨਾਂ ਦਾ ਧਿਆਨ ਧਰਦਾ ਹੈ, ਕਹਿੰਦਾ ਬਾਬਾ ਨਹੀਂ ਆ ਸਕਦਾ ਮੈਂ ਤੁਹਾਡੇ ਦਰਸ਼ਨਾਂ ਲਈ, ਤੁਸੀਂ ਕਿਰਪਾ ਕਰੋ ਆਗਰੇ ਦੀ ਧਰਤੀ ਤੇ ਆਓ, ਮੈਂ ਆਪ ਜੀ ਦੇ ਚਰਨ ਪਰਸਾਂਗਾ, ਆਪ ਜੀ ਦੇ ਚਰਨਾਂ ਦੇ ਉੱਤੇ ਸਿਰ ਧਰ ਕੇ ਮੱਥਾ ਟੇਕਾਂਗਾ। ਇਹਨੇ ਜਿਵੇਂ ਅਰਦਾਸ ਕੀਤੀ ਨਾ, ਅਰਦਾਸ ਕਰੋੜਾਂ ਮੀਲਾਂ ਦਾ ਪੰਧ ਮੁਕਾ ਦਿੰਦੀ, ਯਾਦ ਰੱਖਿਓ। ਪੰਧ ਮੁੱਕ ਜਾਂਦਾ ਅਰਦਾਸ ਦੇ ਨਾਲ, ਜਿੰਨੀ ਦੂਰ ਮਰਜ਼ੀ ਬੈਠੇ ਹੋਈਏ, ਅਰਦਾਸ ਕਰਨੀ ਆਉਂਦੀ ਹੋਣੀ ਚਾਹੀਦੀ ਹੈ। ਦਾਤੇ ਨੂੰ ਤਾਂ ਚਾਅ ਰਹਿੰਦਾ ਦਾਤਾਂ ਵਰਤਾਉਣ ਦਾ, ਸਾਨੂੰ ਨਹੀਂ ਤਰੀਕਾ ਆਉਂਦਾ ਝੋਲੀਆਂ ਫੈਲਾਉਣ ਦਾ। ਸਾਨੂੰ ਕਈ ਵਾਰ ਮੰਗਣਾ ਨਹੀਂ ਆਉਂਦਾ। ਛੇਵੇਂ ਬਾਪੂ ਦੇ ਚਰਨਾਂ ਦਾ ਧਿਆਨ ਧਰ ਕੇ ਇਸ ਗਰੀਬ ਸਿੱਖ ਨੇ ਕਿਆ ਮੰਗਿਆ, ਗਿਆਨੀ ਸਰੂਪ ਸਿੰਘ ਕੜਿਆਣਾ ਦਾ ਪੰਥਕ Dhadi Jatha ਇਉਂ ਪੇਸ਼ ਕਰਦਾ ਹੈ।
ਦੋ ਕਿਰਪਾਨਾਂ ਵਾਲੇ ਸਤਿਗੁਰ ਆ ਕੇ ਦਰਸ਼ ਦਿਖਾਵੋ, ਦੋ ਕਿਰਪਾਨਾਂ ਵਾਲੇ ਸਤਿਗੁਰ ਆ ਕੇ ਦਰਸ਼ ਦਿਖਾਵੋ। ਸ਼ਹਿਰ ਆਗਰੇ ਦਾਸ ਨਿਮਾਣਾ ਕਰਦਾ ਹੈ ਅਰਜ਼ੋਈਆਂ, ਮਿਹਰ ਤੁਸਾਂ ਦੀ ਨਾਲ ਅੱਜ ਤਾਈਂ ਰੀਝਾਂ ਪੂਰੀਆਂ ਹੋਈਆਂ, ਮਿਹਰ ਤੁਸਾਂ ਦੀ ਨਾਲ ਅੱਜ ਤਾਈਂ ਰੀਝਾਂ ਪੂਰੀਆਂ ਹੋਈਆਂ।
ਜੀ ਕਿਰਪਾ ਕਰਕੇ ਰੀਝ ਵੀ ਸਤਿਗੁਰ ਆਣ ਪੁਗਾਵੋ, ਕਿਰਪਾ ਕਰਕੇ ਰੀਝ ਵੀ ਸਤਿਗੁਰ ਆਣ ਪੁਗਾਵੋ।
ਦੋ ਕਿਰਪਾਨਾਂ ਵਾਲੇ ਸਤਿਗੁਰ ਆ ਕੇ ਦਰਸ਼ ਦਿਖਾਵੋ, ਦੋ ਕਿਰਪਾਨਾਂ ਵਾਲੇ ਸਤਿਗੁਰ ਆ ਕੇ ਦਰਸ਼ ਦਿਖਾਵੋ।
ਹੋ ਸੁਣਿਆ ਸਿਰ ਤੇ ਕਲਗੀ ਲਾ ਕੇ ਰਾਜਿਆਂ ਵਾਂਗੂ ਰਹਿੰਦੇ, ਸੱਜੇ ਗੁੱਟ ਤੇ ਬਾਜ ਬੈਠਦਾ ਕਈ ਸੇਵਕ ਨੇ ਕਹਿੰਦੇ। ਸੱਜੇ ਗੁੱਟ ਤੇ ਬਾਜ ਬੈਠਦਾ ਕਈ ਸੇਵਕ ਨੇ ਕਹਿੰਦੇ।
ਜੀ ਦੁਨੀਆ ਤਾਰਨ ਵਾਲੇ ਸਤਿਗੁਰ, ਦੁਨੀਆ ਤਾਰਨ ਵਾਲੇ ਸਤਿਗੁਰ, ਦੁਨੀਆ ਤਾਰਨ ਵਾਲੇ ਸਤਿਗੁਰ, ਸਾਨੂੰ ਵੀ ਵਡਿਆਵੋ।
ਦੋ ਕਿਰਪਾਨਾਂ ਵਾਲੇ ਸਤਿਗੁਰ ਆ ਕੇ ਦਰਸ਼ ਦਿਖਾਵੋ। ਦੋ ਕਿਰਪਾਨਾਂ ਵਾਲੇ ਸਤਿਗੁਰ ਆ ਕੇ ਦਰਸ਼ ਦਿਖਾਵੋ। ਮੈਂ ਸੁਣਿਆ ਇੱਕ ਤਖਤ ਬਣਾਇਆ ਹਰ ਮੰਦਿਰ ਦੇ ਨੇੜੇ, ਉੱਥੇ ਸੱਚੇ ਹੋਣ ਫੈਸਲੇ, ਕੂੜ ਨਹੀਂ ਆਉਂਦਾ ਨੇੜੇ। ਉੱਥੇ ਸੱਚੇ ਹੋਣ ਫੈਸਲੇ, ਕੂੜ ਨਹੀਂ ਆਉਂਦਾ ਨੇੜੇ।
ਜੀ ਮੇਰੇ ਤੇ ਵੀ ਬਖਸ਼ਿਸ਼ ਕਰਕੇ ਨਿਗਾਹ ਮਿਹਰ ਦੀ ਪਾਵੋ। ਮੇਰੇ ਤੇ ਵੀ ਬਖਸ਼ਿਸ਼ ਕਰਕੇ ਨਿਗਾਹ ਮਿਹਰ ਦੀ ਪਾਵੋ।
ਦੋ ਕਿਰਪਾਨਾਂ ਵਾਲੇ ਸਤਿਗੁਰ ਆ ਕੇ ਦਰਸ਼ ਦਿਖਾਵੋ। ਦੋ ਕਿਰਪਾਨਾਂ ਵਾਲੇ ਸਤਿਗੁਰ ਆ ਕੇ ਦਰਸ਼ ਦਿਖਾਵੋ।
ਛੇਵੇਂ ਗੁਰ ਦੇ ਦਰਸ਼ਨ ਕਰਨੇ ਮਿੱਥਿਆ ਉਹਨੇ ਨਿਸ਼ਾਨਾ, ਸਰੂਪ ਸਿੰਘ ਕਡਿਆਣਾ ਆਖੇ ਹੋਇਆ ਸਿੱਖ ਦੀਵਾਨਾ। ਸਰੂਪ ਸਿੰਘ ਕਡਿਆਣਾ ਕਹਿੰਦਾ ਹੋਇਆ ਸਿੱਖ ਦੀਵਾਨਾ।
ਹੋ ਉੱਠਦਾ ਪੈਂਦਾ ਏ ਹੋ ਆਖੇ, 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 ਮੇਰੇ ਗੁਰ ਜੀ ਆਵੋ।
ਦੋ ਕਿਰਪਾਨਾਂ ਵਾਲੇ
ਸਤਿਗੁਰ ਆ ਕੇ ਦਰਸ਼ ਦਿਖਾਵੋ। ਦੋ ਕਿਰਪਾਨਾਂ ਵਾਲੇ ਸਤਿਗੁਰ ਆ ਕੇ ਦਰਸ਼ ਦਿਖਾਵੋ। ਦੋ ਕਿਰਪਾਨਾਂ ਵਾਲੇ ਸਤਿਗੁਰ ਆ ਕੇ ਦਰਸ਼ ਦਿਖਾਵੋ।